ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਿਚਾਰ ਕੇ ਪੜ੍ਹਿਓ ਕਦੇ। ਗੁਰੂ ਕਿਰਪਾ ਨਾਲ ਹਜ਼ਾਰਾਂ ਵਾਰ ਪੜ੍ਹਨ ਦਾ ਸੁਭਾਗ ਮਿਲਿਆ। ਕਿਤੇ ਗੁਰੂ ਸਾਹਿਬ ਨੇ ਬਾਣੀ 'ਚ ਇੱਕ ਜਗ੍ਹਾ ਵੀ ਇਹ ਨਹੀਂ ਲਿਖਿਆ ਜੇ ਤੂੰ ਆਪਣੀ ਜ਼ਿੰਦਗੀ 'ਚ ਬਹੁਤ ਜ਼ਮੀਨ ਜਾਇਦਾਦ ਨਾ ਬਣਾਈ ਤਾਂ ਤੇਰਾ ਜੀਵਨ ਵਿਅਰਥ ਹੈ। ਕਿਤੇ ਮਹਾਰਾਜ ਨੇ ਇਹ ਨਹੀਂ ਲਿਖਿਆ ਵੀ ਜੇ ਤੂੰ ਦੁਨੀਆ 'ਚ ਆ ਕੇ ਬਹੁਤ ਸੋਨੇ ਦੇ ਚਾਂਦੀ ਦੇ ਗਹਿਣੇ ਨਾ ਬਣਾਏ, ਨਾ ਪਹਿਨੇ, ਤਾਂ ਤੇਰੇ ਜਿਉਣ ਦਾ ਕੋਈ ਫਾਇਦਾ ਨਹੀਂ। ਕਿਤੇ ਗੁਰੂ ਸਾਹਿਬ ਨੇ ਇਹ ਨਹੀਂ ਲਿਖਿਆ ਵੀ ਜੇ ਦੁਨੀਆ 'ਚ ਆ ਕੇ ਤੇਰੇ ਕੋਲ ਗੱਡੀਆਂ, ਕਾਰਾਂ, ਘੋੜੇ, ਹਾਥੀ ਨਾ ਹੋਏ ਤਾਂ ਤੇਰੀ ਜ਼ਿੰਦਗੀ ਵਿਅਰਥ ਹੈ। ਸਤਿਗੁਰੂ ਜੀ ਨੇ ਤਾਂ ਇਸ ਮਾਨਸ ਜਨਮ ਦਾ, ਸਰੀਰ ਦਾ ਮਨੋਰਥ ਕੁਛ ਹੋਰ ਹੀ ਦੱਸਿਆ। ਅਸੀਂ ਜਿਨ੍ਹਾਂ ਨੂੰ ਕੰਮ ਆਖਦੇ ਹਾਂ, ਮਹਾਰਾਜ ਨੇ ਉਹਨਾਂ ਨੂੰ ਕੰਮ ਗਿਣਿਆ ਹੀ ਨਹੀਂ। ਉਹਨਾਂ ਨੂੰ ਮਹਾਰਾਜ ਕਹਿੰਦੇ ਅਵਰ ਕਾਜ ਤੇਰਾ ਕਿਤੈ ਨਾ ਕਾਮ, ਜਿਨ੍ਹਾਂ ਨੂੰ ਤੂੰ ਕੰਮ ਆਖਦਾ ਉਹ ਤੇਰੇ ਕੰਮ ਨਹੀਂ ਆਉਣੇ, ਉਹ ਤੇਰੀਆਂ ਲੋੜਾਂ ਨੇ, ਸਰੀਰ ਦੀਆਂ, ਪਰਿਵਾਰ ਦੀਆਂ, ਦੁਨੀਆ 'ਚ ਗੁਜ਼ਰਾਨ ਵਾਸਤੇ ਲੋੜਾਂ ਨੇ। ਅਸੀਂ ਲੋੜਾਂ ਨੂੰ ਆਪਣਾ ਕੰਮ ਬਣਾ ਕੇ ਸਾਰਾ ਸਮਾਂ ਜ਼ਿੰਦਗੀ ਉਹਨਾਂ ਲੋੜਾਂ ਨੂੰ ਹੀ ਦੇ ਦਿੱਤਾ। ਅਸਲੀ ਕੰਮ ਸੀ ਜੋ ਉਹਨੂੰ ਛੱਡ ਦਿੱਤਾ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕੋ ਗੱਲ ਬਾਣੀ ਵਾਰ-ਵਾਰ ਕਹਿ ਰਹੀ ਹੈ, ਨਾਮ ਨਾ ਜਪਿਆ ਜੀਵਨ ਬਿਰਥ ਹੈ, ਨਾਮ ਨਾ ਜਪਿਆ ਤੇ ਤੇਰਾ ਦੁਨੀਆ 'ਚ ਆਉਣ ਦਾ ਕੋਈ ਲਾਭ ਨਹੀਂ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ। ਕਿਉਂ ਆਇਆ ਦੁਨੀਆ 'ਚ? ਮਹਾਰਾਜ ਕਹਿੰਦੇ ਜੇ ਨਾਮ ਨਹੀਂ ਜਪਦਾ। ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਜੇ ਇਹਨਾਂ ਹੱਥਾਂ ਪੈਰਾਂ ਨਾਲ ਸੇਵਾ ਨਾ ਕੀਤੀ, ਸੰਗਤ ਵੱਲ ਨਾ ਤੁਰਿਆ, ਤਾਂ ਤੇਰਾ ਆਉਣਾ ਵਿਅਰਥ ਹੈ। ਇਹ ਮਨ 'ਚ ਵਿਚਾਰ ਕਰੋ ਵੀ ਜੋ ਗੁਰੂ ਸਾਨੂੰ ਕਹਿ ਰਿਹਾ ਕਿ ਅਸੀਂ ਉਸ ਹਿਸਾਬ ਨਾਲ ਜ਼ਿੰਦਗੀ ਸਫਲੀ ਕਰ ਰਹੇ ਹਾਂ ਜਾਂ ਫਿਰ ਵਿਅਰਥ ਗਵਾ ਰਹੇ ਹਾਂ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।